ਤੇ ਲੋਹੇ ਦਾ ਹੀ ਕੰਮ ਹੈ ਸਾਡਾ। ਇਹ ਇਹ ਸੋਨਾ ਸੀਗਾ ਪਹਿਲੇ ਤੇ ਸਾਡੀ ਬੋਲੀ ਹੈ ਨਾ ਨੁਕਲੇ ਨੁਕਲਿਆ ਉਹਦੇ ਚ ਹੋ ਗਈ, ਸਾਰਾ ਲੋਹਾ ਬਣ ਗਿਆ।
ਹੂੰ। ਇਹਨਾਂ 'ਚ ਖਰਚਾ ਪੂਰਾ ਹੋ ਗਿਆ?
ਬਈ ਸਹੀ ਦੱਸਾਂ ਤੁਹਾਨੂੰ, ਖਰਚਾ ਨਹੀਂ ਪੂਰਾ ਆਇਆ।
ਅੱਛਾ।
ਕਿਰਾਇਆ ਭਾੜਾ ਮਸਾਂ ਨਿਕਲਿਆ, ਜਿਹੜਾ ਕਿਰਾਇਆ ਭਾੜਾ ਭਰ ਕੇ ਆਇਆ।
ਇਹ ਖਰਚਾ ਹੀ ਪੂਰਾ ਹੋਇਆ, ਕਮਾਈ ਨਹੀਂ ਹੋਈ।
ਹਾਂਜੀ, ਕਮਾਈ ਨਹੀਂ ਹੋਈ ਅੰਤ।
ਪਰਿਵਾਰ ਸਹਿਤ ਹੁੰਦੇ ਇੱਥੇ?
ਹਾਂਜੀ, ਪੂਰਾ ਜਿੰਨਾ ਤੁਸੀਂ ਦੇਖੋਗੇ ਨਾ, ਸਾਰਾ ਸਾਰਾ ਪਰਿਵਾਰ ਇਹੀ ਕੰਮ ਕਰ ਰਿਹਾ।
ਕਮਾਈ ਹੋਈ ਨਹੀਂ, ਕਿਵੇਂ ਫੀਲ, ਮਤਲਬ ਕਿਵੇਂ ਗੁਜ਼ਾਰਾ ਕਿਵੇਂ ਹੋਊਗਾ ਫਿਰ?
ਕਮਾਈ ਹੋਈ ਨਹੀਂ। ਮਹਾਰਾਜ ਦਾ ਉਹ ਮਹਾਰਾਜ ਕਰੀ ਜਾਂਦਾ ਗੁਜ਼ਾਰਾ, ਚੱਲੀ ਜਾਂਦਾ ਹੈ।
ਕਦੇ ਮਹਾਰਾਜ ਤੇ ਰੋਸਾ ਨਹੀਂ ਆਇਆ ਵੀ ਆਹ ਹੈ?
ਨਹੀਂ ਆਇਆ ਐ ਕਦੇ ਨਹੀਂ ਆਇਆ।
ਤੇ ਪੈਣ ਪੂਣ ਦਾ ਫਿਰ ਆਸ਼ਾਨਾ ਕਿੱਥੇ ਤਿਆਰ ਕਰੇ? ਇੱਥੇ ਹੀ ਪੈਂਦੇ ਹੋ?
ਇੱਥੇ ਹੀ ਬਸ, ਇੱਥੇ ਪੈਂਦਾ ਰਾਤ।
ਇਹ ਤੇ ਠੰਡ ਬਹੁਤ ਲੱਗਦੀ ਹੋਣੀ ਆ।
ਠੰਡ ਲੱਗਦੀ ਹੁਣ, ਪਰ ਮਹਾਰਾਜ ਨੇ ਕਰ ਰੱਖਿਆ ਹੈ।
ਠੀਕ ਹੈ।
ਠੰਡ ਨੂੰ ਝੱਲਣ ਵਾਸਤੇ ਮਹਾਰਾਜ ਨੇ ਵਰਦਾਨ ਦਿੱਤਾ ਪਿਆ।
ਹੂੰ।
ਇਹ ਤੇ ਥੱਲੇ ਗਿਰ ਲਈ ਨਾ, ਠੰਡ ਨਹੀਂ ਲੱਗਦੀ।
ਇਹ ਕਵਰ ਕਰ ਲੈਂਦੇ ਪੂਰਾ।
ਹਾਂ, ਸਗੋਂ ਮਕ- ਕਮਰੇ 'ਚ ਠੰਡ ਲੱਗੂਗੀ ਤੁਹਾਨੂੰ।
ਠੀਕ ਹੈ ਜੀ।
ਇਹਦੇ ਚ ਆਓਗੇ ਤਾਂ ਗਰਮੀ ਲੱਗੂਗੀ ਪੂਰੀ। ਬਾਅਦ ਗਰਮੀਆਂ 'ਚ ਜਾਲ ਦਾ ਕੰਮ, ਸਰਦੀਆਂ 'ਚ ਹੈ।
ਠੀਕ ਹੈ, ਸਰਦੀਆਂ 'ਚ ਇਹ ਹੈ।
ਹਾਂ,
ਮਤਲਬ ਘਰ ਦਾ ਤੋਰੀ ਫੁਲਕਾ ਚਲਾਉਣ ਵਾਸਤੇ ਕੰਮ ਵਾਹਿਗੁਰੂ ਨੇ ਬਖਸ਼ਿਆ ਹੀ ਹੋਇਆਗਾ।
ਵਾਹਿਗੁਰੂ ਨੇ ਬਖਸ਼ਿਆ ਹੈ।
ਇਹ ਨਹੀਂ ਆਉਂਦਾ ਤਾਂ ਦੂਸਰਾ ਚੱਲ ਜਾਂਦਾ।
ਦੂਸਰਾ ਆਂਦਾ। ਹਾਂ
ਜਾਲ ਵਾਲਾ ਜਿਵੇਂ ਘਰਾਂ ਦੇ ਲੈਂਟਰ ਲੂੰਟਰ ਪਾਉਂਦੇ, ਉਹ ਕੰਮ ਕਰਦੇ ਹੋ?
ਹਾਂ ਹਾਂ, ਉਹੀ ਉਹੀ, ਹਾਂਜੀ, ਉਹੀ ਕੰਮ ਕਰਦੇ ਆ। ਗੱਲ ਕਰਦਾ ਮਤਲਬ ਹੈ, ਮਹਾਰਾਜ ਨੇ ਦਿੱਤੀ ਸੀ ਨਾ ਤਲਵਾਰ ਬਣਾ ਕੇ, ਇਹਦੇ ਚ ਉਹਦੀ ਸ਼ਕਲ ਦਿਖੀ ਸੀ, ਉਹਨੇ ਸ਼ਕਲ ਪਰਿਵਾਰ ਰੱਖਤਾ।
ਹਾਂ ਜੀ, ਠੀਕ ਹੈ।
ਮਹਾਰਾਜ ਨੇ ਮਤਲਬ ਨਾਂ ਦਿੱਤਾ ਹੈ ਸਾਨੂੰ।
ਸਤਿ ਸ਼੍ਰੀ ਅਕਾਲ ਜੀ, ਸਫਰ ਟੈਲੀਵਿਜ਼ਨ ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਇਸ ਵਕਤ ਮੁਕਤਸਰ ਸਾਹਿਬ ਵਿਖੇ ਮੌਜੂਦ ਆ, ਜਿੱਥੇ ਕਿ ਮੇਲਾ ਚੱਲ ਰਿਹਾ ਸੀ ਤੇ ਮੁਕਤਸਰ ਦੀ ਧਰਤੀ ਤੇ ਤੁਸੀਂ ਜਿੱਥੇ ਵੱਖ-ਵੱਖ ਤਰ੍ਹਾਂ ਦੀਆਂ ਦੁਕਾਨਾਂ, ਵੱਖ-ਵੱਖ ਤਰ੍ਹਾਂ ਦੇ ਕਾਰੋਬਾਰ ਕੀਤੇ ਵਾਲੇ ਵੇਖੇ, ਤੇ ਇੱਕ ਸਾਨੂੰ ਸਿੰਘ ਮਿਲੇ ਨੇ ਜੋ ਸ਼ਸਤਰ ਤਿਆਰ ਕਰਦੇ ਨੇ। ਇਹਨਾਂ ਨਾਲ ਗੱਲਬਾਤ ਕਰਦੇ ਆ ਕਦੋਂ ਤੋਂ ਇਹ ਕੰਮ ਕਰ ਰਹੇ ਨੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਚਾਲ ਹੈ?
ਵਧੀਆ, ਚੜ੍ਹਦੀ ਕਲਾ ਬਾਬਾ ਜੀ।
ਕੀ ਨਾਮ ਹੈ ਜੀ ਆਪ ਜੀ ਦਾ?
ਮੇਰਾ ਨਾਂ ਜੀ ਸੋਨੀ ਸਿੰਘ,
ਸੋਨੀ ਸਿੰਘ। ਅੱਛਾ, ਕਿਹੜੀ ਜਗ੍ਹਾ ਤੋਂ ਜੀ?
ਅਸੀਂ ਰਾਜਸਥਾਨ।
ਰਾਜਸਥਾਨ ਤੋਂ। ਜਿਸ ਤਰ੍ਹਾਂ ਮੈਂ ਦੇਖ ਰਿਹਾ ਕਿ ਤੁਸੀਂ ਇੱਥੇ ਸ਼ਸਤਰ ਤਿਆਰ ਕਰਦੇ ਹੋ, ਮੌਕੇ ਤੇ ਬਣਾ ਕੇ ਦਿੰਦੇ ਹੋ, ਇਹ ਕਦੋਂ ਤੋਂ ਕੰਮ ਕਰ ਰਹੇ ਹੋ?
ਹਾਂਜੀ, ਇਹ ਆਪਾਂ ਕਰ ਰਹੇ ਛੇਵੇਂ ਪਾਤਸ਼ਾਹ ਤੋਂ।
ਛੇਵੇਂ ਪਾਤਸ਼ਾਹ ਵੇਲੇ ਤੋਂ ਕਰ ਰਹੇ ਹੋ।
ਹਾਂਜੀ, ਉਹਨੂੰ ਸ਼ਸਤਰ ਬਣਾ ਕੇ ਪੀੜ੍ਹੀ ਦਾ ਘੱਟੋ ਘੱਟ ਮੈਨੂੰ ਲੱਗਦਾ ਹੈ ਸੱਤ ਅੱਠ ਦਸ ਪੰਦਰਾਂ ਪਹੁੰਚ ਗਏ ਹੋਣੀ ਹੈ।
ਤੁਹਾਡੀ ਕਿੰਨਵੀਂ ਪੀੜ੍ਹੀ ਹੈ? ਅੱਛਾ ਜੀ, ਪੱਕਾ ਨਹੀਂ ਧਿਆਨ।
ਤੇ ਚਾਰ ਤਿੰਨ ਚਾਰ ਸੌ ਸਾਲ, ਚਾਰ ਸੌ ਸਾਲ ਹੋ ਗਏ,
ਹਾਂ ਬਿਲਕੁਲ। ਅੱਛਾ, ਸ਼ੁਰੂ ਤੋਂ ਤੁਸੀਂ ਇਹੀ ਕੰਮ ਕਰਦੇ ਹੋ?
ਚਾਰ ਸੌ ਸਾਲ ਦਾ ਇਹ ਕੰਮ ਕਰ ਰਹੇ ਜੀ। ਅੱਜ
khalsa ਜੀ, ਜੇ ਉਵੇਂ ਗੱਲ ਕਰੀਏ, ਮਤਲਬ ਇਹ ਇਹ ਇੱਕ ਤੁਸੀਂ ਚਲੋ ਸ਼ੁਰੂ ਤੋਂ ਰੁਜ਼ਗਾਰ ਤਹਿਤ ਕੰਮ ਕਰ ਰਹੇ ਹੋ, ਕੀ ਇਹਦੇ ਨਾਲ ਘਰ ਦਾ ਖਰਚਾ ਪਾਣੀ ਵਧੀਆ ਚੱਲਦਾ?
ਵਧੀਆ ਚੱਲਦਾ ਜੀ। ਹਾਂਜੀ, ਮਹਾਰਾਜ ਦੇ ਜਾਂਦਾ।
ਠੀਕ ਹੈ। ਕੀ ਕੁਝ ਤਿਆਰ ਕਰਦੇ ਹੋ ਤੁਸੀਂ?
ਆਪਾਂ ਕਰਦੇ ਬਰਛੀ, ਨਾਗਣੀ।
ਹਾਂਜੀ, ਨਾਲ ਨਾਲ ਚੱਕ ਕੇ ਜ਼ਰੂਰ ਦਿਖਾ ਦਿਓ ਜੀ।
ਆ ਰਹੀ ਹੈ, ਆ ਬਰਛੀ ਹੈ,
ਹਾਂਜੀ
ਆ ਨਾਗਣੀ ਹੈ,
ਜੀ।
ਇਹ ਬਰਛਾ ਹੈ, ਇਹ ਸੂਰ ਮਾਰਕਾ ਹੈ ਜੀ।
ਇਹ ਬਰਛਾ ਹੈ, ਸੂਰਮਾਰਗ।
ਹਾਂਜੀ, ਇਹ ਸਵਾ ਪੈਂਦਾ ਜੀ।
ਜੀ।
ਇਹ ਸੱਪਾ ਚੰਦ।
ਸੱਪਾ ਸੱਪਾ ਚੰਦ।
ਚੰਦ। ਹਾਂਜੀ।
ਜੀ। ਤੇ ਜਿਵੇਂ ਆਹ ਛੋਟੀਆਂ ਆਹ ਬਣਾਏ ਹੋਏ, ਇਹ ਕੀ ਹੋਇਆ?
ਇਹ ਕੁਆੜੀ ਹੈ।
ਇਹ ਕੁਹਾੜੀ ਟਾਈਪ ਬਣਿਆ ਹੋਇਆ।
ਹਾਂਜੀ।
ਠੀਕ ਹੈ ਜੀ। ਇਹ ਤੇ ਕਿੰਨੇ ਦੀ ਵੇਚਦੇ ਹੋ ਜੀ?
ਇਹ ਤਿੰਨ ਸੌ ਦੀ, ਢਾਈ ਸੌ ਦੀ, ਇਹ ਵੀ ਤਿੰਨ ਤਿੰਨ ਸੌ ਰੁਪਏ ਵਾਲੇ ਮਾਲ ਨਾ ਕਹੇ ਨੇ, ਜ਼ਿਆਦਾ ਹੈ ਨਹੀਂ।
ਠੀਕ ਹੈ ਜੀ। ਮਤਲਬ ਤਿੰਨ ਸੌ ਦਾ ਲਾਸਟ ਆ, ਤਿੰਨ ਸੌ ਤੋਂ ਉਦੋਂ ਤੱਕ ਘੱਟ ਨੇ, ਮਹਿੰਗਾ ਨਹੀਂ।
ਹਾਂ, ਤਿੰਨ ਸੌ, ਸਾਢੇ ਤਿੰਨ ਸੌ ਬਸ। ਹਾਂ,
ਠੀਕ ਹੈ। ਜਿਵੇਂ ਤੁਸੀਂ ਮੇਲੇ 'ਚ ਅੱਜ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ?
ਸਾਨੂੰ ਹੋ ਗਏ ਚਾਰ ਦਿਨ।
ਚਾਰ ਦਿਨ ਹੋ ਗਏ।
ਹਾਂਜੀ।
ਤੇ ਵਧੀਆ ਵਿਕ ਰਿਹਾ ਸਮਾਨ?
ਹਾਂਜੀ, ਇਸ, ਇਸ ਮੇਲੇ 'ਚ ਇੰਨਾ ਨਹੀਂ ਚੱਲਦਾ ਜੀ, ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ ਚੱਲਦਾ ਜ਼ਿਆਦਾ।
ਉੱਥੇ ਜ਼ਿਆਦਾ ਲੱਗਦਾ।
ਹਾਂ, ਤੁਸੀਂ ਉੱਥੇ ਆਇਓ, ਤੁਹਾਨੂੰ ਸਾਰਾ ਕੁਝ ਦੱਸਾਂਗੇ।
ਠੀਕ ਹੈ ਜੀ। ਇੱਥੇ ਮਤਲਬ ਤੁਹਾਡੀ ਕਿੰਨੀ ਕੁ ਹੁਣ ਜੇ ਤਿੰਨਾਂ ਚਾਰਾਂ ਦਿਨਾਂ 'ਚ ਖਰਚਾ ਪੂਰਾ ਹੋ ਗਿਆ?
ਬਈ ਸਹੀ ਦੱਸਾਂ ਤੁਹਾਨੂੰ, ਖਰਚਾ ਨਹੀਂ ਪੂਰਾ ਆਇਆ।
ਅੱਛਾ।
ਕਿਰਾਇਆ ਭਾੜਾ ਮਸਾਂ ਨਿਕਲਿਆ, ਜਿਹੜਾ ਕਿਰਾਇਆ ਭਾੜਾ ਭਰ ਕੇ ਆਇਆ।
ਠੀਕ ਆ। ਇੱਥੇ ਤੁਸੀਂ ਆਹ ਦੁਕਾਨ ਲਾਉਣ ਦਾ ਵੀ ਕਿਰਾਇਆ ਦਿੱਤਾ?
ਹਾਂ, ਦਿੱਤਾ ਹੈ। ਬਾਬਾ ਜੀ ਲੈ ਗਏ ਚਾਰ ਚਾਰ ਪੰਜ ਪੰਜ ਪਰਚੀ।
ਠੀਕ ਹੈ।
ਉਹਨੂੰ ਦਿੰਦੇ ਨੇ, ਭੇਟਾ ਕਰਦੇ ਨੇ ਬਾਬਾ ਜੀ ਨੂੰ।
ਠੀਕ ਹੈ। ਉਹ ਖਰਚਾ ਤਾਂ ਮ- ਤੁਹਾਡਾ ਇਹ ਖਰਚਾ ਹੀ ਪੂਰਾ ਹੋਇਆ, ਕਮਾਈ ਨਹੀਂ ਹੋਈ।
ਹਾਂਜੀ, ਕਮਾਈ ਨਹੀਂ ਹੋਈ ਐਤਕੀ ਇਸ ਵਾਰੀ।
ਪੂਰੇ ਪਰਿਵਾਰ ਸਹਿਤ ਹੁੰਦੇ ਇੱਥੇ?
ਹਾਂਜੀ, ਪੂਰਾ ਜਿੰਨਾ ਤੁਸੀਂ ਦੇਖੋਗੇ ਨਾ, ਸਾਰਾ ਸਾਰਾ ਪਰਿਵਾਰ ਇਹੀ ਕੰਮ ਕਰ ਰਿਹਾ ਹੈ।
ਠੀਕ ਹੈ, ਤੁਹਾਡਾ ਹੀ ਪਰਿਵਾਰ ਹੈ।
ਹਾਂ, ਉਹ ਸੁਸਰਾ ਹੈ, ਉਹ ਭਰਾ ਹੈ।
ਜੀ।
ਇਹ ਮੇਰੇ ਭਰਾ ਦਾ ਜਵਾਈ ਹੈ।
ਠੀਕ ਹੈ ਜੀ।
ਉਹ ਅੱਗੇ ਸਾਹਮਣੇ ਬੈਠਾ ਭਰਾ, ਉਧਰ ਉਹ ਭਰਾ, ਉਹ ਮੇਰਾ ਸਾਡੂ, ਦੋ ਜਣੇ ਬੈਠੇ, ਉਹਦਾ ਪਿਓ ਅੱਗੇ ਬੈਠਾ ਹੈ।
ਓਕੇ। ਜੀ। ਮਤਲਬ ਤੁਹਾਡੇ ਸਾਰਾ ਪਰਿਵਾਰ ਕੀ ਹੈ?
ਇਹ ਭਤੀਜਾ ਹੈ। ਹਾਂ, ਸਾਰਾ ਪਰਿਵਾਰ ਹੀ ਹੈ।
ਜਿਵੇਂ ਜਿਵੇਂ ਤੁਸੀਂ ਕਿਹਾ ਕਿ ਖਰਚਾ ਕੱਲਾ ਕਿਰਾਇਆ ਕਿਰਾਇਆ ਪੂਰਾ ਆ, ਫਿਰ ਕਮਾਈ ਹੋਈ ਨਹੀਂ, ਕਿਵੇਂ ਫੀਲ, ਮਤਲਬ ਕਿਵੇਂ ਗੁਜ਼ਾਰਾ ਕਿਵੇਂ ਹੋਊਗਾ ਫਿਰ?
ਕਮਾਈ ਹੋਈ ਨਹੀਂ, ਮਹਾਰਾਜ ਦਿੰਦਾ ਹੈ। ਮੈਂ ਮਹਾਰਾਜ ਕਰੀ ਜਾਂਦਾ ਗੁਜ਼ਾਰਾ, ਚੱਲੀ ਜਾਂਦਾ ਹੈ।
ਕਦੇ ਮਹਾਰਾਜ ਤੇ ਰੋਸਾ ਨਹੀਂ ਆਇਆ ਵੀ ਆਹ ਹੈ?
ਨਹੀਂ ਆਇਆ ਐ ਕਦੇ ਨਹੀਂ ਆਇਆ।
ਠੀਕ ਹੈ।
ਆਪਾਂ ਨੂੰ ਜਿਹੜਾ ਕੰਮ ਦਿੱਤਾ ਮਹਾਰਾਜ ਨੇ, ਉਹਦੇ ਚ ਪੂਰਾ ਹੋ ਰਿਹਾ ਹੈ।
ਸੰਤੁਸ਼ਟੀ ਹੈ।
ਸੰਤੁਸ਼ਟੀ ਹੈ ਪੂਰੀ।
ਠੀਕ ਹੈ।
ਲੋਹੇ ਦਾ ਬਕਸਿਆ ਕੰਮ ਲੋਹੇ ਦਾ ਹੀ ਕਰਾਂਗੇ।
ਓਕੇ।
ਅੱਗੇ ਅੱਗੇ ਹੋਰ ਪੀੜ੍ਹੀ ਨੂੰ ਵੀ ਸਿਖਾ ਰਹੇ ਨੇ। ਹੁਣ ਮੈਂ ਮੈਂ ਨਹੀਂ ਹੋਊਗਾ, ਮੇਰਾ ਮੁੰਡਾ ਹੋਊਗਾ, ਉਹ ਉਹਨੂੰ ਸਿਖਾ ਦਾਂਗਾ।
ਠੀਕ ਹੈ। ਹਾਂ। ਠੀਕ ਹੈ।
ਪਹਿਲੇ ਮੇਰੇ ਦਾਦਾ ਜੀ ਆਂਦੇ ਸੀ।
ਇਹ ਵੀ ਆਪ ਤਿਆਰ ਕਰਕੇ ਲਿਆਉਂਦੇ ਹੋ ਤੁਸੀਂ? ਜਿਵੇਂ ਆ ਬਰਛੀ ਤਿਆਰ ਕਰੀ ਹੋਈ ਹੈ, ਇੱਥੇ ਤਿਆਰ ਕਰਕੇ ਰੱਖ ਲੈਂਦੇ ਹੋ, ਇੱਥੇ ਮੌਕੇ ਤੇ ਜੜ ਦਿੰਦੇ ਹੋ?
ਸਾਰਾ ਕੁਝ ਆਪ, ਟੋਟਲ ਆਪ ਤਿਆਰ ਕਰਕੇ ਦਿੰਦੇ। ਇੱਥੇ ਜੜ ਕੇ ਦਿੰਦੇ ਨੇ, ਉੱਥੇ ਭੱਟੀ ਤੇ ਬਣਾਉਂਦੇ ਨੇ।
ਠੀਕ ਹੈ।
ਗੰਗਾਨਗਰ ਰਾਜਸਥਾਨ।
ਗੰਗਾ ਨਗਰ ਰਾਜਸਥਾਨ ਉੱਥੇ।
ਹਾਂਜੀ।
ਤੇ ਫਿਰ ਸਾਈਜ਼ ਸੂਜ ਜਿਵੇਂ ਮੰਗਦਾ ਗਾਹਕ ਉਸ ਉਸ ਤਰ੍ਹਾਂ?
ਸਾਰਾ ਕੁਝ ਸਾਰਾ ਕੁਝ ਹੀ ਦਿਆਂਗਾ ਉਹਨਾਂ ਨੂੰ ਜਿਹੜਾ ਮੰਗਣਗੇ।
ਠੀਕ ਹੈ। ਰੇਟ ਜਿਹੜਾ ਸਾਈਜ਼ ਦੇ ਨਾਲ ਹੁੰਦਾ ਕਿ ਵੈਸੇ ਹੀ?
ਨਹੀਂ ਨਹੀਂ, ਰੇਟ ਅੱਡ ਅੱਡ ਜੀ।
ਅੱਡੋ ਅੱਡੀ ਹੈ।
ਹਾਂ, ਸਾਰੇ ਦਾ ਅੱਡ ਅੱਡ।
ਜਿਵੇਂ ਸਾਈਜ਼ ਘੱਟ ਜਾਂਦਾ ਵੀ ਰੇਟ ਘੱਟ ਜਾਂਦਾ।
ਹਾਂ।
ਕੱਲੀ ਸੋਟੀ ਦਾ ਰੇਟ?
ਸੋਟੀ, ਕੱਲੀ ਸੋਟੀ ਇੱਕ ਸੌ ਵੀਹ ਰੁਪਏ ਦੀ ਹੈ।
ਇੱਕ ਸੌ ਵੀਹ ਰੁਪਏ ਦੀ ਕੱਲੀ ਸੋਟੀ ਪਈ।
ਹਾਂ, ਇਹ ਆਂਦੀ ਅੱਗੋਂ ਇੰਨੀ ਹੈ। ਇਹ ਇਹ ਆਪ ਨਹੀਂ ਬਣਾਉਂਦੇ, ਇਹ ਬਣਦੀ ਹੈ ਆਪਣੇ ਹਰਿਦੁਆਰੋਂ, ਤੇ ਉੱਥੇ ਮੁਸਲਮਾਨ ਬਣਾਉਂਦੇ ਨੇ, ਉੱਥੋਂ ਲੈਂਦੇ ਨੇ।
ਠੀਕ ਹੈ। ਅੱਛਾ। ਠੀਕ ਹੈ ਜੀ। ਹਾਂ। ਅੱਛਾ, ਜੇ ਆਪਾਂ ਇੱਥੇ ਮੇਲੇ ਦੀ ਗੱਲ ਕਰੀਏ, ਤੁਹਾਨੂੰ ਚਾਰ ਦਿਨ ਹੋ ਗਏ ਇੱਥੇ ਬੈਠਿਆਂ ਨੂੰ, ਕਿੱਦਾਂ ਦਾ ਮਾਹੌਲ ਰਿਹਾ, ਕਿਵੇਂ ਹੈ ਸੰਗਤ?
ਮਾਹੌਲ ਤਾਂ ਬਿਲਕੁਲ ਸੰਗਤ ਸਹੀ ਰਹੀ ਹੈ, ਚਲਦੀ ਹੈ ਸੰਗਤ ਬਿਲਕੁਲ।
ਠੀਕ ਹੈ। ਕੋਈ ਲੜਾਈ ਝਗੜੇ ਵਾਲਾ ਜਾਂ ਚੋਰੀ ਡਕੈਤੀ ਵਾਲਾ ਸਭ?
ਨਹੀਂ ਜੀ, ਕੋਈ ਚੋਰੀ ਵਾਲਾ ਨਹੀਂ, ਕੋਈ ਲੜਾਈ ਵਾਲਾ ਨਹੀਂ।
ਠੀਕ ਹੈ, ਵਧੀਆ ਸੀਗਾ।
ਬਿਲਕੁਲ ਆਰਾਮ ਨਾਲ ਸੌਂਦੇ, ਰਾਤ ਨੂੰ ਪਿ- ਪਿਆ ਰਹਿੰਦਾ ਐਵੇਂ ਸਮਾਨ, ਕੋਈ ਹੱਥ ਨਹੀਂ ਲਾਉਂਦਾ।
ਠੀਕ ਹੈ ਜੀ। ਤੇ ਪੈਣ ਪੂਣ ਦਾ ਫਿਰ ਆਸ਼ਾਨਾ ਕਿੱਥੇ ਤਿਆਰ ਕਰੇ? ਇੱਥੇ ਹੀ ਪੈਂਦੇ ਹੋ?
ਇੱਥੇ ਹੀ ਬਸ, ਇੱਥੇ ਪੈਂਦਾ ਰਾਤ ਨੂੰ।
ਇੱਥੇ ਠੰਡ ਬਹੁਤ ਲੱਗਦੀ ਹੋਣੀ ਆ।
ਠੰਡ ਲੱਗਦੀ ਹੁਣ, ਪਰ ਮਹਾਰਾਜ ਨੇ ਕਰ ਰੱਖਿਆ ਹੈ।
ਠੀਕ ਹੈ।
ਠੰਡ ਨੂੰ ਝੱਲਣ ਵਾਸਤੇ ਮਹਾਰਾਜ ਨੇ ਵਰਦਾਨ ਦਿੱਤਾ ਪਿਆ।
ਹੂੰ।
ਇਹ ਤੇ ਥੱਲੇ ਗਿਰ ਲਈ ਨਾ, ਠੰਡ ਨਹੀਂ ਲੱਗਦੀ।
ਇਹ ਕਵਰ ਕਰ ਲੈਂਦਾ ਪੂਰਾ।
ਹਾਂ, ਸਗੋਂ ਮਕ- ਕਮਰੇ 'ਚ ਠੰਡ ਲੱਗੂਗੀ ਤੁਹਾਨੂੰ।
ਠੀਕ ਹੈ ਜੀ।
ਇਹਦੇ ਚ ਆਓਗੇ ਤਾਂ ਗਰਮੀ ਲੱਗੂਗੀ ਪੂਰੀ।
ਅੱਛਾ ਜੀ।
ਹਾਂ, ਥੱਲੇ ਪਿਰਾਲ ਹੈ, ਬਸ ਪੇ ਦਿੰਦੇ ਨੇ ਇੱਥੇ ਹੀ।
ਠੀਕ ਹੈ। ਓਕੇ।
ਹੁਣ ਪਰਸੋਂ ਜਾਂ ਕੱਲ ਚੱਲ ਜਾਂਗੇ ਅਸੀਂ।
ਠੀਕ ਹੈ, ਦੋ ਦਿਨ ਹੋਰ ਹੈ।
ਦੋ ਦਿਨ ਹੋਰ ਆ।
ਕੀ ਲੱਗਦਾ ਅੱਗੇ ਕੰਮ ਹੋਰ ਨਿਕਲੂਗਾ ਦੁਕਾਨਦਾਰੀ ਵਾਲਾ?
ਹਾਂਜੀ, ਅੱਗੇ ਹੁਣ ਉੱਧਰ ਜਾਵਾਂਗੇ ਅਨੰਦਪੁਰ ਸਾਹਿਬ, ਫਿਰ ਉਹਦੇ ਬਾਅਦ ਦਮਦਮਾ ਸਾਹਿਬ,
ਠੀਕ ਹੈ। ਠੀਕ ਹੈ।
ਫਿਰ ਉਹਦੇ ਬਾਅਦ ਆਪਾਂ ਸਰੀਆ ਦਾ ਕੰਮ ਕਰਦੇ ਹਾਂ ਦੂਜਾ ਜਾਲ ਜੁਲਾਂ ਦਾ।
ਓਕੇ। ਜਾਲ ਦਾ ਕੰਮ ਕਰ।
ਉਹਦੇ ਬਾਅਦ ਗਰਮੀਆਂ 'ਚ ਜਾਲ ਦਾ ਕੰਮ, ਸਰਦੀਆਂ 'ਚ।
ਠੀਕ ਹੈ। ਸਰਦੀਆਂ 'ਚ ਇਹ ਹੈ, ਮਤਲਬ ਘਰ ਦਾ ਤੋਰੀ ਫੁਲਕਾ ਚਲਾਉਣ ਵਾਸਤੇ ਕੰਮ ਵਾਹਿਗੁਰੂ ਨੇ ਬਖਸ਼ਿਆ ਹੀ ਹੋਇਆ ਹੈਗਾ।
ਹਾਂ, ਵਾਹਿਗੁਰੂ ਨੇ ਬਖਸ਼ਿਆ ਹੈ।
ਇਹ ਨਹੀਂ ਆਉਂਦਾ ਤਾਂ ਦੂਸਰਾ ਚੱਲ ਜਾਂਦਾ।
ਦੂਸਰਾ ਆਂਦਾ। ਹਾਂ
ਜਾਲ ਵਾਲਾ ਜਿਵੇਂ ਘਰਾਂ ਦੇ ਲੈਂਟਰ ਲੂੰਟਰ ਪਾਉਂਦੇ, ਉਹ ਕੰਮ ਕਰਦੇ ਹੋ।
ਹਾਂ ਹਾਂ, ਉਹੀ ਉਹੀ, ਹਾਂਜੀ, ਉਹੀ ਕੰਮ ਕਰਦੇ ਆ।
ਠੀਕ ਹੈ।
ਮਤਲਬ ਲੋਹੇ ਦਾ ਕੰਮ ਜਿਹੜਾ ਮਰਜ਼ੀ ਹੋਵੇ।
ਠੀਕ ਹੈ।
ਸਾਡਾ ਮਤਲਬ ਕਿ ਮਹਾਰਾਜ ਨੇ ਸ਼ਕਲਗਰ ਪਰਿਵਾਰ ਰੱਖਿਆ ਹੈ, ਸਿਕਲੀ ਕਰਨੀ, ਸ਼ਕਲਗਰ।
ਹਾਂਜੀ। ਸਕਲ ਕਰ।
ਸ਼ਕਲਗਰ ਦਾ ਮਤਲਬ ਹੈ ਮਹਾਰਾਜ ਨੇ ਦਿੱਤੀ ਸੀ ਨਾ ਤਲਵਾਰ ਬਣਾ ਕੇ, ਇਹਦੇ ਚ ਉਹਦੀ ਸ਼ਕਲ ਦਿਖੀ ਸੀ, ਉਹਨੇ ਸ਼ਕਲ ਪਰਿਵਾਰ ਰੱਖਤਾ।
ਹਾਂ ਜੀ। ਠੀਕ ਹੈ।
ਮਹਾਰਾਜ ਨੇ ਮਤਲਬ ਨਾਂ ਦਿੱਤਾ ਹੈ ਸਾਨੂੰ।
ਓਕੇ।
ਤੇ ਲੋਹੇ ਦਾ ਹੀ ਕੰਮ ਹੈ ਸਾਡਾ। ਇਹ ਇਹ ਸੋਨਾ ਸੀਗਾ ਪਹਿਲੇ, ਤੇ ਸਾਡੀ ਬੋਲੀ ਹੈ ਨਾ ਨੁਕਲੇ ਨੁਕਲੇ, ਉਹਦੇ ਚ ਹੋ ਗਈ, ਸਾਰਾ ਲੋਹਾ ਬਣ ਗਿਆ।
ਹੂੰ। ਠੀਕ ਹੈ।
ਸਾਰਾ ਲੋਹਾ ਬਣ ਗਿਆ। ਹੁਣ ਲੋਹਾ ਮਹਾਰਾਜ ਨੇ ਆਪ ਨੇ ਕੀਤਾ ਸੀ, ਹੁਣ ਲੋਹਾ ਦੇਈ ਜਾਂਦੇ ਨੇ।
ਹਾਂ,
ਇਹ ਸੋਨਾ ਹੈ, ਲੋਹਾ ਨਹੀਂ ਹੈ, ਸੋਨਾ ਹੈ।
ਸੋਨਾ ਹੈ ਇਹ। ਮਤਲਬ ਬੋਲੀ ਬਦਲੀ ਤੇ ਇਹ ਵੀ ਬਦਲ ਗਿਆ ਜੀ।
ਹਾਂ, ਇਹ ਬਦਲ ਗਿਆ ਬੋਲੀ ਨਾਲ। ਮਤਲਬ ਕਿ ਪਾਰਸੀ ਸੀਗੇ ਸਾਡੇ, ਉਹ ਉਹ ਫਸ ਗਏ ਬਸ, ਨੁਕਲੇ ਨੁਕਲੇ ਹੋ ਗਏ।
ਹਾਂ, ਨੁਕਲੇ ਨੂੰ
ਨੁਕਲੇ ਨੁਕਲੇ ਦਾ ਮਤਲਬ ਚੱਕਲੇ ਜਿੰਨਾ ਚੱਕ ਹੋ ਰਿਹਾ ਹੈ।
ਚੱਕ ਲਓ, ਚੱਕ ਲਓ ਮਤਲਬ।
ਹਾਂ, ਉਹ ਸਹੀ ਨਹੀਂ ਬੋਲਿਆ, ਉਹ ਲੋਹਾ ਹੀ ਬਣ ਗਿਆ।
ਓਕੇ।
ਉਹ ਲੋਹਾ ਬਣ ਗਿਆ, ਲੋਹੇ ਦੇ ਨਾਲ ਹੀ ਮੱਥਾ ਮਾਰਿਆ ਜਾਂਦਾ ਨੇ।
ਠੀਕ ਹੈ। ਜਿਵੇਂ ਆਮ ਹੋਰ ਇਹ ਤਾਂ ਤੁਸੀਂ ਚਲੋ ਇਹ ਸ਼ਾਸਤਰ ਤਿਆਰ ਕਰਦੇ ਹੋ, ਜਿਵੇਂ ਸ੍ਰੀ ਸਾਹਿਬ ਵਗੈਰਾ ਹੋ ਗਿਆ, ਉਹ ਵੀ ਸਾਰਾ ਕੁਝ ਕਰਦੇ ਹੋ, ਜਾਂ ਕਈ ਉਹ ਬਰਤਨ ਬਣਾਉਣੇ ਸ਼ੁਰੂ ਕਰ ਦਿੰਦੇ ਆ।
ਹਾਂ, ਸਾਰਾ ਕੁਝ ਸਾਰਾ ਕੁਝ। ਇੱਥੇ ਤੇ ਇਹਦਾ ਤੁਹਾਨੂੰ ਆਰਡਰ ਦੇ ਦਿੱਤਾ, ਅਸੀਂ ਪਿਸਤੌਲ ਬਣਾ ਦਈਏ, ਬੰਦੂਕ ਬਣਾ ਦਈਏ, ਤੋਪ ਬਣਾ ਦਈਏ।
ਅੱਛਾ, ਕਲਾਕਾਰੀ ਇੰਨੀ ਹੈ।
ਹਾਂ, ਕਲਾਕਾਰੀ ਸਾਰੀ ਹੈ, ਮਹਾਰਾਜ ਨੇ ਬਖਸ਼ੀ ਹੋਈ ਹੈ।
ਠੀਕ ਹੈ।
ਪਰ ਹੁਣ ਸਰਕਾਰ ਆ ਗਈ ਨਾ, ਸਰਕਾਰ ਨਹੀਂ ਕਰਨ ਦਿੰਦੀ।
ਹਾਂ।
ਜੇ ਮੰਨ ਲਓ ਸਰਕਾਰ ਕਹੇ ਤਾਂ ਅਸੀਂ ਤੋਪ ਬਣਾ ਖੜੀ ਕਰ ਦਾਂਗੇ।
ਹੂੰ। ਇਹ ਇਹਨਾਂ ਇਹ ਸ਼ਾਸਤਰ ਬਣਾਉਣ ਦੇ ਵਿੱਚ ਤਾਂ ਨਹੀਂ ਕਦੇ ਕੋਈ ਸਰਕਾਰੀ ਦਰਬਾਰੇ ਦਿੱਕਤ ਪਈ?
ਨਹੀਂ ਜੀ, ਐ ਕੋਈ ਨਹੀਂ ਬੋਲਦਾ ਜੀ। ਰਾਜਸਥਾਨ ਤੋਂ ਆਉਂਦੇ ਨੇ ਜੀ, ਪਿਕਅਪ ਕਰਾਂਗਾ, ਬਿਲਕੁਲ ਕੋਈ ਨਹੀਂ, ਰੋਕ ਟੋਕ ਕਿਸੇ ਦੀ ਨਹੀਂ ਹੈ।
ਹਾਂ, ਰਸਤੇ ਚ ਆਉਂਦੇ ਆਉਂਦੇ ਕਦੇ ਰੋਕ ਟੋਕ? ਠੀਕ ਹੈ।
ਸਾਰਿਆਂ ਨੂੰ ਪਤਾ ਹੈ ਪੰਜਾਬ ਜਾਂਦੇ ਨੇ ਮਾਲ ਵੇਚਣ।
ਹੂੰ। ਸਮੱਸਿਆ ਆਉਂਦੀ ਹੈ ਕੋਈ ਇਹ ਕੰਮ ਵਿੱਚ, ਕਿ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ?
ਨਹੀਂ ਜੀ, ਕੋਈ ਪਰੇਸ਼ਾਨੀ ਨਹੀਂ ਜੀ।
ਕੋਈ ਵੀ ਨਹੀਂ।
ਹੈ
ਠੀਕ ਹੈ ਜੀ। ਚਲੋ ਸ਼ੁਕਰੀਆ ਵਾਹਿਗੁਰੂ ਜੀ, ਆਪਣਾ ਸਮਾਂ ਦਿੱਤਾ, ਧੰਨਵਾਦ ਜੀ।
ਸ਼ੁਕਰੀਆ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਗੱਲਬਾਤ ਕੀਤੀ khalsa ਜੀ ਨਾਲ, ਜਿਨ੍ਹਾਂ ਨੇ ਆਪਣੇ ਕਿੱਤੇ ਬਾਰੇ ਜਾਣਕਾਰੀ ਦਿੱਤੀ। ਸੋ ਤੁਸੀਂ ਇਸ ਗੱਲ ਜਾਣਕਾਰੀ ਨੂੰ ਕਿਵੇਂ ਦੇ ਦਿਓ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਜੁੜਨਾ। ਜੁੜੇ ਰਹੋ ਸਫਰ ਟੈਲੀਵਿਜ਼ਨ ਨਾਲ। ਕੈਮਰਾਮੈਨ ਆਕਾਸ਼ ਦੇ ਨਾਲ ਮੈਂ ਪਰਮਜੀਤ ਸਿੰਘ।